ਆਪੇ ਦੇਵੇ ਜੀਵਨ ਹਾਰਾ। ਗੁਰਮੁਖ ਸਲਾਹੇ ਸੁਖ ਦਾਤੇ, ਮਰ ਮੇਲੇ ਕੀਮਤ ਪਾਇਂਦਾ। ਕਾਇਆ ਵਿੱਚ ਵਸਤ ਕੀਮਤ ਨਹੀਂ ਪਾਈ, ਗੁਰਮੁਖ ਆਪੇ ਦੇ ਵਡਿਆਈ। ਜਿਸ ਦਾ ਹੱਥ ਸੋਈ ਪਤ ਜਾਣੇ, ਗੁਰਮੁਖ ਫੇਰ ਨਾ ਪੁਛਤਾਇਂਦਾ। ਹਰ ਜੀਉ ਸਭ ਮਹਿ ਲਿਆ ਸਮਾਈ, ਗੁਰ ਪ੍ਰਸਾਦੀ ਪਾਇਆ ਜਾਈ। ਆਪੇ ਲੈ ਮਿਲਾਏ ਆਪੇ ਸ਼ਬਦ ਸਹਿ ਸਮਾਇਂਦਾ। ਆਪੇ ਸੱਚਾ ਸ਼ਬਦ ਸਲਾਹਿ, ਸ਼ਬਦ ਵਿੱਚੋਂ ਭਰਮ ਚੁਕਾਈ। ਨਾਨਕ ਨਾਮ।
ਸੌਖਾ ਕੰਮ ਲੱਭ ਰਿਹਾ।
ਭਰ ਗਈ ਫਿਰ ਤੇ ਥੋੜੀ ਜਿਹੀ ਖਾਲੀ ਹੋ ਜੂਗੀ, ਫਿਰ ਗਾਂ ਲੈ ਜਾਂਗੇ।
ਸਹੀ ਹੈ, ਸਹੀ ਹੈ। ਇਦਾਂ ਦੇਖੋ, ਇਦਾਂ ਦੇਖੋ, ਤੇ ਪਾਵਾਂਗੇ YouTube ਤੇ, YouTube ਤੇ ਪਾਵਾਂਗੇ ਬਣਿਓ। ਅੱਜ ਅੱਜ ਫੋਲੋਅਰਸ ਬਹੁਤ ਆ YouTube ਤੇ। ਉਹ ਮੇਰੀ ਵੀ ਬਣਾਈ ਏਦਾਂ, ਮੈਂ ਤੁਰ ਕੇ ਆਉਣਾ ਉਧਰੋਂ।
ਆਹ ਬੰਦੇ ਚੈੱਕ ਕਰੋ। ਇਹਨੂੰ ਵੀਡੀਓ ਦਾ ਬਹੁਤ ਚਲਾ ਹੁੰਦਾ।